ਵਾਹਿਗੁਰੂ ਜੀ ਕਾ ਫਲਸਾ ਵਾਹਿਗੁਰੂ ਜੀ ਕੀ ਫਤਿਹ ਪੰਡਤਾਂ ਦੇ ਘਰੇ ਜੰਮੀ ਲੜਕੀ ਜਨਤਾ ਰਿਆਂ ਲੈ ਕੇ ਵੋਟਾਂ ਹਿੰਦੁਸਤਾਨ ਦੀ ਬਣੀ ਪ੍ਰਾਈਮ ਮਿੰਿਸਟਰ ਬੀਬੀ ਇੰਦਰਾ ਗਾਂਧੀ ਉਹਨੂੰ 1977 ਵਿੱਚ ਸਜ਼ਾ ਦਿੱਤੀ ਅਦਾਲਤ ਨੇ ਠੁਕਣ ਵਾਸਤੇ ਜੇਲ੍ਹ ਵਿੱਚ ਗਈ ਉਹਦੇ ਸਹਾਜੋਗੀ ਪਾਣੇ ਉਹਨਾਂ ਨੇ ਜਹਾਂਜੋ ਗਵਾਹ ਕੀਤਾ ਉਹਨੂੰ ਇੱਕ ਨੂੰ ਯੂਪੀ ਚੈੱਕ ਨੂੰ ਬਿਹਾਰ ਦੇ ਸੈਂਬਲੀ ਦੀ ਟਿਕਟ ਤੇ ਜੇ ਗੁਰੂ ਕੇ ਲਾਲਾ ਨੇ ਗਜਿੰਦਰ ਸਿੰਘ ਉਹਨਾਂ ਨੇ ਕੋਲੇ ਸਾਥੀਆਂ ਨੇ ਜਹਾਜ਼ ਅਗਵਾ ਕਰ ਲਿਆ ਤੇ ਦੇਸ਼ ਨਕਾਲਾ ਰਿਸ਼ਤਾ ਸਾਡਾ ਨੋ ਮਾਸਦਾ ਦਾ ਦੇਲ ਚਲਿਆ ਗਿਆ ਕੌਮ ਇਕੱਠੀ ਹੋਈ ਗੁਰੂ ਸਾਹਿਬ ਦੀ ਕਿਰਪਾ ਹੋਈ ਗੁਰੂ ਦੇ ਨਾਲ ਭਾਈ ਗਜਿੰਦਰ ਸਿੰਘ ਆਵਣਾ ਨੇ ਰੋਸ ਮਜਾਰਾ ਕਰਨ ਵਾਸਤੇ ਜਹਾਜ਼ ਅਗਵਾ ਕਰ ਲਿਆ ਮੈਂ ਨੌਜਵਾਨਾਂ ਨੂੰ ਇਕ੍ਰੈਂਟੀ ਕਰਾਂਗਾ ਰਾਤ ਬਾਅਦ ਤੁਸੀਂ ਇਕੱਠੇ ਤੇ ਉੱਤੇ ਪੁੱਛਦੇ ਸੀ ਵੀ ਆਪਾਂ ਕੀ ਹੈ ਤੇ ਕੀ ਕਰਨਾ ਸਾਰੀ ਜ਼ਿੰਮੇਵਾਰੀ ਕਰਨ ਦੀ ਦਾ ਫੈਸਲਾ ਦੇਣ ਦਿੱਤਾ ਪੰਥ ਦੇ ਕਿੰਨੇ ਹੈ ਪਰ ਮੈਂ ਨਿੱਜੀ ਤੌਰ ਤੇ ਆਪਣੀ ਰਾਜ ਰੂਰ ਦੇਵਾਂਗਾ ਝਿਜਕਾਂ ਦਾ ਨਹੀਂ ਮੈਂ ਰਾਤੀ ਨੂੰ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਡਾ ਚਰਨਾਂ 'ਚ ਪਹਿਲਾਂ ਇਹ ਬੇਨਤੀ ਕਰਨੀ ਹੈ ਵੀ ਆਪਾਂ ਗੁਲਾਮ ਹਾਂ ਜਦੋਂ ਤੱਕ ਹਰ ਸਿੱਖ ਦੇ ਪੁੱਤਰ ਦੇ ਹਿਰਦੇ ਵਿੱਚ ਬਜ਼ੁਰਗ ਦੇ ਮਾਤਾ ਦੇ ਬੀਬੀਆਂ ਦੇ ਇਹ ਗੱਲ ਕਰਨੇ ਹੀ ਕਰ ਜਾਂਦੀ ਕਿ ਅਸੀਂ ਗੁਲਾਮ ਹਾਂ ਜਿੰਨੀਆਂ ਮਰਜ਼ੀ ਟਾਰਾ ਮਾਰ ਲੀਏ ਜਿੰਨੀਆਂ ਮਰਜ਼ੀ ਗੱਲਾਂ ਕਰ ਲੀਏ ਨਹੀਂ ਰਾਜ ਮੈਨਣਾ ਤੇ ਨਾ ਗੁਲਾਮੀ ਕੋਲ ਲੈਣੀ ਹੈ ਗੁਲਾਮੀ ਹਮੇਸ਼ਾ ਉਦੋਂ ਕਰੋ ਲੈਂਦੀ ਹੈ ਜਦੋਂ ਮਨੁੱਖ ਇਹ ਮਹਿਸੂਸ ਕਰ ਲਵੇ ਅਹਿਸਾਸ ਕਰ ਲਵੇ ਕਿ ਮੈਂ ਗੁਲਾਮੀ ਦੀ ਜ਼ਿੰਦਗੀ ਨਾਲੋਂ ਮੌਤ ਨੂੰ ਪਸੰਦ ਕਰਦਾ ਮੈਂ ਜ਼ਿੰਦਗੀ ਰੱਖਣੀ ਚੰਗੀ ਨਹੀਂ ਸਮਝਦਾ ਉਹ ਗੁਲਾਮੀ ਗੜੋਂ ਲੈਂਦੀ ਨਹੀਂ ਤੇ ਨਹੀਂ ਲੈਂਦੀ ਗੁਲਾਮੀ ਦੀਆਂ ਮੁੱਖ ਮੁੱਖ ਨਿਸ਼ਾਨੀਆਂ ਦੱਸਾਂਗਾ ਬਹੁਤ ਵਿਸਤਾਰ ਵਿੱਚ ਨਹੀਂ ਜਾਵਾਂਗਾ ਅਖਬਾਰ ਤੁਸੀਂ ਪੜ੍ਹਦੇ ਹੋ ਹਿੰਦੁਸਤਾਨ ਵਿੱਚ ਏਸ਼ੀਆਈ ਖੇਡਾਂ ਦਾ ਹੋਣਾ ਤੇ ਲਕੀਰ ਕੱਢ ਕੇ ਸਿੱਖ ਵਾਸਤੇ ਖਰ ਵਰਤਿਆ ਜਾਣਾ ਚਾਹੇ ਇੱਕ ਸ਼ਹਿਰੇ ਵਾਲਾ ਚਾਹੇ ਚਾਦਰੇ ਵਾਲਾ ਚਾਹੇ ਮੋਨਾ ਕੋਨਾ ਪਰ ਨਾਓ ਸਿੰਘ ਹੋਣਾ ਚਾਹੀਦਾ ਹੈ ਉਹ ਹਰਿਆਣੇ ਦੀ ਲਕੀਰ ਟੱਪ ਕੇ ਹਰਿਆਣੇ ਵਿੱਚ ਦੀ ਲੰਘ ਕੇ ਦਿੱਲੀ ਨਹੀਂ ਜਾ ਸਕਦਾ ਟੋਪੀ ਵਾਲਾ ਜਾ ਸਕਦਾ Hindu ਅਮਰੀਕਾ ਵਿੱਚੋਂ ਸਿੱਖ ਆਵੇ ਹਵਾਈ ਅੱਡੇ ਤੋਂ ਪਿੱਛੇ ਮੋੜਿਆ ਜਾਂਦਾ ਪਰ Hindu ਉਸੇ ਜਹਾਜ਼ ਵਿੱਚ ਆਵੇ ਤੇ ਦਿੱਲੀ ਪਹੁੰਚ ਸਕਦਾ ਇਹ ਗੁਲਾਮੀ ਦੀ ਨਿਸ਼ਾਨੀ ਹੈ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਜੀ ਨੇ ਬਰਵੀਰ ਜੀ ਕਹਿ ਕੇਗਾ ਨਾ ਮੁਖਾਜਲੇ ਬਣਿਆ ਅਰੇ ਹੋਰ ਬਣਨੇ ਯਾਰ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇਹ ਗੱਲ ਕਹਿ ਦੇਵੇ ਤੇ ਮੈਂ ਅਕਾਲੀਆਂ ਨੂੰ ਕਹਿਣਾ ਚਾਹੁੰਦੀ ਹਾਂ ਜਾਂ ਸਿੱਖਾਂ ਨੂੰ ਕਹਿਣਾ ਚਾਹੁੰਦੀ ਹਾਂ ਪੰਜਾਬ ਵਾਲਿਆਂ ਨੂੰ ਤੁਸੀਂ ਮੋਰਚਾ ਲਾਇਆ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਮੰਗਦੇ ਹੋ ਬਾਹਰਲੇ ਸਿੱਖਾਂ ਬਾਰੇ ਸੋਚ ਲਓ ਕੀ ਬਣੂ ਕੋਈ ਮੁਕੱਦਮਾ ਦਰਜ ਨਹੀਂ ਚਾਹਤੋਂ ਪੰਚਾਂ ਦੇ ਘਰੇ ਜੰਮੀ ਐ ਪਰ ਜੇ ਐਸੇ ਸਟੇਜ ਤੋਂ ਭਿੰਡਰਾਂ ਵਾਲਾ ਇਹ ਗੱਲ ਕਹਿ ਦੇਵੇ ਜਾਂ ਸਮੁੰਦਰੀ ਹਾਲ ਵਿੱਚ ਮੀਟਿੰਗ ਵਿੱਚ ਕਿ ਬੀਬੀ ਇੰਦਰਾ ਜਿਹੜਾ ਰਾਜ ਦੇ ਹਕੂਮਤ ਦੇ ਨਿਸ਼ੇ ਵਿੱਚ ਆ ਕੇ ਤੇਰੇ ਮਨ 'ਚ ਇਨਾ ਹਕਾਰ ਹੈ ਤੇ ਤੂੰ ਸਿੱਖਾਂ ਨੂੰ ਚੇਤਾਵਨੀ ਦੇਣਾ ਚਾਹੁੰਦੀਆਂ ਵੀ ਸੋਚ ਲਓ ਬਾਹਰ ਨਾਲ ਬਾਰੇ ਕੀ ਬਣੂ ਤੁਹਾਨੂੰ ਇਹ ਤਾਂ ਰੱਖਣਾ ਚਾਹੀਦਾ ਸਾਨੂੰ ਵੀ ਵੀ ਹਿੰਦੂ ਆਉਂਦੇ ਤੂੰ ਵੱਧ ਨਹੀਂ ਮੈਂ ਇਕੱਲਿਆਂ ਗੁੱਸੇ ਵਿੱਚ ਆ ਕੇ ਗੱਲਾਂ ਨਹੀਂ ਕੀਤੀਆਂ ਮੇਰੇ ਤੇ ਦੋਸ਼ ਵੀ ਲੱਗੇ ਨਾ ਗੱਲਾਂ ਦੇ ਗਰਮ ਬੋਲਦਾ ਦੇਸ਼ ਕੁਆਰਾ ਪਾਉਣਾ ਚਾਹੁੰਦਾ ਨਾ ਮਾਹ ਦਾ ਰਿਸ਼ਤਾ ਤੋੜਨਾ ਚਾਹੁੰਦਾ ਪਰ ਮੈਂ ਤੁਹਾਡੇ ਕੋਲ ਅੱਜ ਕੁਛ ਨਾ ਵੀ ਆਪਣੇ ਰਿਸ਼ਤੇ ਕੀ ਹੈ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਦੇਸ਼ ਦੀ ਮੇਰੇ ਨਾਲੋਂ ਜ਼ਿਆਦਾ ਕਿ ਘੱਟ ਹੈ ਮੈਂ ਇੱਕ ਮਾਮੂਲੀ ਸਿੱਖਾਂ ਦਾ ਸੇਵਾਦਾਰ ਹਾਂ ਉਹ ਤੁਹਾਡੀਆਂ ਵੋਟਾਂ ਲੈ ਕੇ ਬਣੀ ਮੈਂ ਤੁਹਾਡੀ ਕਿਸੇ ਦੀ ਵੋਟ ਲੈ ਕੇ ਸਰਤ ਨਹੀਂ ਬਣਿਆ ਮੈਂ ਹੌਸਪੀਟਲ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਨਾਲ ਫਲਕਾ ਸਤਖੰਡਲਾ ਕੀ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਦੀ ਖਾਲਸਾ ਦੀ ਮੇਰ ਦਾ ਫਲਕਾ ਉਹਨਾਂ ਦਾ ਫਲਕਾ ਇਸ ਸਟੇਜ ਤੇ ਆਇਆ ਮੈਂ ਉਹ ਹਿੰਦੁਸਤਾਨ ਦੀ ਜਨਤਾ ਦੀਆਂ ਵੋਟਾਂ ਲੈ ਕੇ ਬਣੀ ਤੇ ਜੇ ਉਹ ਕਹਿੰਦੀ ਆ ਪรรค ਤੇ ਚੁੰਨੀ ਵਾਲੀਆਂ ਸਿੱਖਾਂ ਦੀਆਂ ਕੌਰ ਨਾਂ ਵਾਲੀਆਂ ਬੀਬੀਆਂ ਇਹਨਾਂ ਬਾਰੇ ਪ੍ਰਧਾਨ ਤੇ ਲੀਡਰ ਸੋਚ ਲਾਣ ਤੇ ਆਪਾਂ ਖੁਸਰੇ ਤਾਂ ਹਾਂ ਨਹੀਂ ਉੱਤਰ ਨਹੀਂ ਦੇਣਾ ਦੁਨੀਆ ਦੇ ਕਿਸੇ ਰੇਦਰ ਨੂੰ ਕਿਸੇ ਕਿਤਾਬ ਵਿੱਚ ਕਿਸੇ ਹਿਸਟਰੀ ਵਿੱਚ ਕਿਸੇ ਲਿਖਤ ਵਿੱਚ ਪੜੇ ਲਿਖੇ ਫਿਲਾਸਫਰ ਸੱਜਣ ਪਰ ਕਿਸੇ ਰੈਬਰ ਦੇ ਨਾਮ ਨਾਲ ਮੈਨੂੰ ਮਰਦ ਅੱਖਰ ਵਿਖਾ ਦਿਓ ਕਿੱਥੇ ਲਿਖਿਆ ਮਰਦ ਲਿਖਿਆ ਤੇ ਇੱਕ ਕੋਈ ਗੋਬਿੰਦ ਸਿੰਘ ਸਾਹਿਬ ਜੀ ਵਾਲੇ ਲਿਖਿਆ ਹੈ ਵਾਹਿਗੁਰੂ ਕਿਤੇ ਮਰਦ ਦਾ ਗੰਮਾ ਮਰਿਆਮ ਇਕੱਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਲਾ ਤੇ ਜਿਹੜਾ ਮੁੰਡਾ ਪਿਓ ਵਰਗਾ ਨਾ ਹੋਵੇ ਉਹਨੂੰ ਕੋਈ ਦਾ ਕੀ ਆ ਉਹ ਤੁਸੀਂ ਮਗਰੋਂ ਸਾਹ ਤੋਂ ਕਰ ਲਿਓ ਜਿਹੜਾ ਮੁੰਡਾ ਬਾਪੂ ਆ ਉਹਦੇ ਨਾਲ ਨਾ ਰੋਲੇ ਲੋਕੀ ਸ਼ੱਕ ਕਰਦੇ ਆ ਪਿਤਾ ਹੋਵੇ ਗੁਰੂ ਗੋਬਿੰਦ ਸਿੰਘ ਸਾਹਿਬ ਉਹਨੂੰ ਟੁੰਬਿਆ ਜਾਵੇ ਪੜਕਾ ਮਾਰੀਆਂ ਜਾਂ ਨਫਰਤ ਦੇ ਬਚਨ ਕਹੇ ਜਾਣ ਤੁਸੀਂ ਸਾਡੇ ਚੋਂ ਜੰਮੇ ਆ ਸਾਡੇ ਚੋਂ ਜੰਮੇ ਆ ਬ੍ਰਾਹਮਣ ਹੋ ਤੇ ਆਪਣਾ ਪਿਤਾ ਵੰਗਾਰ ਕੇ ਕਹਿੰਦਾ ਗਲਤ ਕਰਨ ਕਰ ਬ੍ਰਾਹਮਣ ਛੱਤਰੀ ਕੋ ਕੂਤੋਂ ਬ੍ਰਾਹਮਣ ਕੋ ਨਹੀਂ ਕੋਈ ਕਿਸਾ ਤਰੀਦੂ ਮੱਲਮਲੀ ਬਣਾਵਾ ਚੜਾ ਤਸੇ ਪਾਕਸ਼ਾ ਨੂੰ ਮਹਾਰਾਜ ਨੇ ਬਿਲਕੁਲ ਕਰਨੀ ਹੋਵੇਗੀ ਜੇ ਤਾਂ ਮੈਂ ਕਹਦਾ 20-20 ਦੀ ਗਿਣਤੀ ਆ ਤੁਹਾਨੂੰ ਤੇ ਮੁਕਦਮਾ 500 500 ਤੇ 6 ਤਾਰਾ ਦੀਨ ਦਰਖੰਦਾ ਉਹਦੇ ਤੇ ਨਹੀਂ ਕਿਉਂਕਿ ਪੰਡਤਾਂ ਦੇ ਘਰੇ ਜੰਮੀ ਆ ਜੇ ਹਿੰਦੋਸਤਾਨ ਦਾ ਗ੍ਰਹਿ ਮੰਤਰੀ ਕਹ ਰਹੇ ਵੇ ਕਿ ਕੱਢ ਲੋ 8 ਦਿਨਾਂ ਦੇ ਵਿੱਚ ਵਿੱਚ ਢਿੰਡਰਾ ਵਾਲੇ ਨੂੰ ਗੁਰੂ ਨਾਨਕ ਨਵਾਸ ਵਿੱਚੋਂ ਬਰਾਮਣ ਦੇ ਘਰੇ ਜੰਮਿਆ ਤੇ ਮੁਕੱਦਮਾ ਕੋਈ ਦਰਜ ਨਹੀਂ ਜਿਹੜੇ ਢਿੰਡਰਾ ਵਾਲਾ ਏ ਤੋਂ ਸਟੇਜ ਤੋਂ ਕੋਈ ਲੀਡਰ ਕਹਦੇ ਵੇ ਤੈਨੂੰ ਚਬਾਵਾਂਗੇ ਲੋਹੇ ਦੇ ਚੌਣੇ ਬੰਗਾ ਨਹੀਂ ਪਾਣੇ ਆਜੀ ਤਿਆਰ ਹੋ ਕੇ ਤੇ ਮੁਕੱਦਮਾ ਦਰਜ ਹੈ ਜੇ ਭਟਾਚਾਰੀਆਂ ਹਿੰਦੂਆਂ ਦੇ ਘਰੇ ਜੰਮਿਆ ਅਦਾਲਤ ਨਿਆਂ ਕਰ ਰਹੀ ਆ ਲੁਧਿਆਣੇ ਮੁਕੱਦਮਾ ਚੱਲ ਰਿਹਾ ਤੇ ਭਟਾਚਾਰੀਆਂ ਪਾਰਲੀਮੈਂਟ ਵਿੱਚ ਘਰਾਉਂਦੇ ਰਿਹਾ ਤੇ 70 ਸੰਗ ਨੂੰ फांसी ਲੱਗਣੀ ਚਾਹੀਦੀ ਸੀ ਕੋਈ ਕਮਕਦਨਾ ਕੋਈ ਦਰਜ ਨਹੀਂ ਜੇ ਸੁਆਮੀ ਦਿੱਤੀਆ ਦੇਸ਼ ਹਰਿਆਣੇ ਦੇ ਰਹਿਣ ਵਾਲਾ ਹਿੰਦੂ ਉਹ ਕਾਹਦੇ ਦੇ ਚੁੱਕੋ ਕੁਸ਼ਹਾਰਾ ਪਰਨਾ ਤੇ ਨਿਕਲ ਜੋ ਸਿਕਰੇ ਸਾਰੇ ਇੱਥੋਂ ਤੁਹਾਡਾ ਕੋਈ ਕੰਮ ਨਹੀਂ ਕੋਈ ਮੁਕਦਮਾ ਦਰਜ ਨਹੀਂ ਜੇ ਪੰਜਾਬ ਦਾ ਵਿੱਤ ਮੰਤਰੀ ਕੇਵਲਕ੍ਰਿਸ਼ਨ ਬ੍ਰਾਹਮਣਾਂ ਦੇ ਘਰੇ ਜੰਮਿਆ ਉਹ ਕਾਹਦੇ ਨੇ ਕਿ ਸਾਰੀਆਂ ਸੰਪਰਦਾਵਾਂ ਖਤਮ ਕਰ ਦੇਣੀਆਂ ਇੱਕ 6 ਮਹੀਨੇ ਪਹਿਲਾਂ ਦੀ ਖਬਰਾਂ ਕਾਲੀ ਪੱਤਰਕਾ ਤੇ ਮੈਂ ਆਖੋਲ ਪੜੀ ਹੈ ਸਾਰੀਆਂ ਸੰਪਰਦਾਵਾਂ ਖਤਮ ਕਰ ਦੇਣੀਆਂ ਕੋਈ ਮੁਕੱਦਮਾ ਦਰਜ ਨਹੀਂ ਜੇ ਕਿਹਾ ਜਾਵੇ ਸਿੱਖਾਂ ਨੂੰ ਕੁੱਚਲ ਦਿਆਂਗੇ ਦਲ ਦਿਆਂਗੇ ਮਲ ਦਿਆਂਗੇ ਕੋਈ ਮੁਕੱਦਮਾ ਦਰਜ ਨਹੀਂ ਜੇ ਹਰਮਨਸਿ ਨਾਲ ਖੰਨਾ ਇੱਥੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਵਿੱਚ ਇਹ ਗੱਲ ਕਹਿ ਦੇਵੇ ਕਿ ਦੁੱਕੀ ਤਿੱਕੀ ਖੈਣ ਨਹੀਂ ਦੇਣੀ ਸਿਰ ਤੇ ਪਗੜੀ ਰਹਿਣ ਨਹੀਂ ਦੇਣੀ ਤਾਚ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ ਕੋਈ ਮੁਕੱਦਮਾ ਦਰਜ ਨਹੀਂ 80000 ਦੀ ਜੀਪ ਦਿੱਤੀ ਪੰਜਾਂ ਪਿਆਰਿਆਂ ਵਾਸਤੇ ਇੱਕ ਸਿੱਖ ਨੇ 17 ਜੁਲਾਈ ਨੂੰ ਪਿਛਲੇ ਸਾਲ ਉਹ ਫੜ ਪੁਲਿਸ ਨੇ ਉਹ ਦੇ ਸੰਬੰਧ ਵਿੱਚ ਜਿਹੜੇ ਸਿੰਘ ਫੜੇ ਸੀ ਜੰਗੀਰ ਸਿੰਘ ਅਜੈ ਸਿੰਘ ਮੰਗਲ ਸਿੰਘ ਅਮਰੀਕ ਸਿੰਘ ਤੇ ਧਾਰਾ ਸਿੰਘ ਉਹ ਸਿੰਘ ਅੱਜ ਸਟੇਜ ਤੇ ਬੈਠਿਆ ਜੀ ਪਥਾਣੇ ਚ 3 ਲੱਖ ਦੀ ਬੱਸ ਦਿੱਤੀ ਸੰਗਤ ਨੇ ਪ੍ਰਚਾਰ ਵਾਸਤੇ ਮੇਰੇ ਸਤਿਕਾਰਯੋਗ ਮੇਰੇ ਪਿਤਾ ਸਦਾਰਥ ਮਹਾਪੁਰਖ ਬ੍ਰਹਮ ਗਿਆਨੀ ਸਾਨੂੰ ਨੌਜਵਾਨੀ ਉਮਰ ਦੇ ਵਿੱਚੋਂ ਵਿਛੋੜਾ ਦੇ ਕੇ ਪਰਣਾਮ ਦੇ ਮੁਤਾਬਕ ਉਹਨਾਂ ਦੀ ਬਜ਼ੁਰਗ ਮਾਤਾ ਮੋਤਾ ਲਾਹੌਰ ਜੀ ਉਹਨੂੰ ਉਸੇ ਲੈ ਜਾਂਦੇ ਆ ਝੀਂਡ ਵਾਲੇ ਮੁਕਸਰ ਤੋਂ ਤੇ ਜਾਲਮ ਹਕੂਮਤ ਉਹ ਨਵੀਂ ਬੱਸ ਨੂੰ ਪਕੜ ਕੇ ਤੇ ਮੁਕਸਰ ਤੋਂ ਲਿਆ ਕੇ ਖਾਲਸਾ ਜੀ ਸਾਧਗਠਾਣੇ ਦੇ ਖੜੀ ਕਰਦੇ ਨੇ ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਜਿਹੜੇ ਕਈ ਇਹਦੀ ਗਲਤ ਬੋਲਦਾ ਜੀ ਇਹ ਗਰਮ ਬੋਲਦਾ ਇਹਨਾਂ ਵਾਅਦਿਆਂ ਹੋਣ ਤੋਂ ਪਿੱਛੋਂ ਕੀ ਆ ਸੀ ਵੀ ਜੇ ਸਾਡੀ ਬੱਸ 5 ਵਜੇ ਨੂੰ ਨਾ ਛੱਡੀ ਤੇ 5000 ਹਿੰਦੂਆਂ ਨੂੰ ਇੱਕ ਘੰਟੇ ਚ ਵੜਾਂਗੇ ਹੁਣ ਇਹਨਾਂ ਨੁਕਸਾਨ ਹੋਣ ਤੋਂ ਪਿੱਛੋਂ ਫਿਰ ਕਿਉਂ ਅਕਰ ਹਿੰਦੂ ਵਰਤਿਆ ਕਈ ਕਹਿੰਦੇ ਜੀ ਸੰਤਾਂ ਦੇ ਮੂੰਹੋਂ ਹਿੰਦੂ ਫੱਕਦਾ ਨਹੀਂ ਮੈਂ ਕਿਹਨੂੰ ਸਰਟੀਫਿਕੇਟ ਦਿਤਾਂ ਮੈਂ ਸੰਤ ਐ ਉਸੇ ਵੱਲੋਂ ਲੇਕ ਲਿਤਾ ਮੈਂ ਸੰਤ ਐ ਮੈਂ ਤਾਂ ਜਰਨਲ ਸੰਧਤ ਖਾਲਸਾ ਖਾਲਸਾ ਹਿੰਦੂਅਕਰ ਕਿਉਂ ਵਰਤੇ ਆ ਹਿੰਦੂਆਂ ਨਾਲ ਉਸ ਤਰ੍ਹਾਂ ਮੇਰਾ ਵੈਰ ਨਹੀਂ ਵੈਰ ਹੁੰਦਾ ਤਾਂ ਇਹ ਹਿੰਦੂ ਦੀ ਕੁੜੀ ਨਾਲ ਸ਼ਰਾਬ ਕੇ ਦਿੰਦਾ ਦਲਾਵਾਤ ਨੂੰ ਹੁਕਮ ਚੰਦ ਹਿੰਦੂ ਦੀ ਲੜਕੀ ਹਿੰਦੂ ਚੁੱਕ ਕੇ ਲੈ ਗਿਆ ਜ਼ਬਰਦਸਤੀ ਨੌਜਵਾਨ ਮੁੰਡਾ 10000 ਦੇ ਇਕੱਠੇ ਚਾਂਦ ਕੇ ਸਟੇਕ ਕੇ ਟੀਕਾ ਮਾਰ ਕੇ ਰਿਹਾ ਸੰਤ ਜੀ ਤੁਸੀਂ ਦੰਦ ਲਈ ਟਕਸਾਲ ਕੇ ਸੇਵਾਦਾਰ ਹੋ ਪ੍ਰਾਤਨ ਸਮੇਂ ਸਿੱਖ ਸਿੱਖ ਹਿੰਦੂਆਂ ਦੀਆਂ ਲੜਕੀਆਂ ਛਡਾਉਂਦੇ ਰਹੇ ਐ ਮੇਰੀ ਨੌਜਵਾਨ ਕੁਆਰੀ ਲੜਕੀ ਨੇ ਹਿੰਦੂ ਚੁੱਕ ਕੇ ਲੈ ਗਿਆ ਜੇ ਮੇਰੇ ਮਨ ਚ ਵਿਤਕਰਾ ਹੁੰਦਾ ਮੈਂ ਉਹਨੂੰ ਕਹਿੰਦਾ ਸਟੇਜ ਤੋਂ ਉੱਡ ਜਾ ਜਾਂ ਕਿ ਹਿੰਦੂਆਂ ਨੂੰ ਕਹਦੇ ਪਰ ਮੈਂ ਗੁਰੂ ਕਾ ਸਿੱਖ ਦਾ ਫਰਜ਼ਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹਦੇ ਤੇ ਚੱਲਿਆ ਉਹਨੂੰ ਕਹਾਂ ਮੈਂ 12 ਵਜੇ ਬੋਲ ਰਿਹਾ ਸਟੇਜ ਤੇ ਜਲਾਲਾਬਾਗ ਜਿਹੜਾ ਫਾਜ਼ਲ ਕਾਇਤ ਦੇ ਕੋਲ ਹੈ ਉਹਨੂੰ ਕਹਾਂ 5 ਵਜੇ ਤੋਂ ਤੇਰੀ ਲੜਕੀ ਕਰਿਆ ਕਿ ਪਰ ਗੱਲ ਠੀਕ ਹੋਈ ਤੇ ਹੋਰ ਰੌਲਾ ਨਾ ਕੋਈ ਹੋਇਆ ਮਹਿੰਦਰ ਸਿੰਘ ਸਰਾਣਾ ਵਾਲੇ ਦੇ ਦਾਸ ਨੇ ਬਿਉਤੀ ਲਾਈ ਖਾਲਸਾ ਜੀ ਪਉਣੇ 5 ਵਜੇ ਨੂੰ ਉਹ ਲੜਕੀ ਜਾ ਕੇ Hindu ਦੇ ਘਰੇ ਦਿੱਤੀ ਕਲਾਸ ਤੰਦਰ ਕਰਿਆਣਾ ਦੁਕਾਨ ਵਾਲਾ ਇੱਥੇ ਉਹਦੀ ਦੁਕਾਨ ਨੂੰ ਅੱਗ ਲੱਗ ਗਈ ਕਰਿਆਨੇ ਜੂਨੀਅਰ ਨੇ ਕਹਿ ਕੇ ਭਿੰਡਰਾਵਾਲਾ ਨਾਲ ਲੈ ਦੇ ਉਹਨੇ ਨਹੀਂ ਲਿਆ ਦੋ ਸਿੱਖ ਤੇ ਇੱਕ Hindu ਤਿੰਨੇ ਮੇਰੇ ਕੋਲ ਕਮਰੇ ਚ ਆਏ ਆ ਕੇ ਰੋ ਪਿਆ ਉਹਨਾਂ ਕੀ ਗੱਲ ਹੈ ਰੋਣਾ ਕਿਉਂ ਹੈ ਕਹ ਲਗਾਣੀ ਮੇਰੀ ਦੁਕਾਨ ਸੜ ਗਈ ਮੈਂ 10 ਕੀ ਚਾਹੁੰਦਾ ਹੈ ਕਹਣਾ ਜੇ ਤੂੰ 100 ਰੁਪਇਆ ਦੇ ਦਿਓ ਤੇ ਮੈਨੂੰ ਬਹਾਨਾ ਮਿਲ ਜੂਗਾ ਗ੍ਰਹੀ ਕਰਨ ਦਾ ਉਹਨੂੰ 500 ਰੁਪਇਆ ਦਿੱਤਾ ਪਰ ਮੈਂ ਇਹਨੂੰ ਅੱਗ ਲਗੀ ਕਪੂਰ ਥਲੇ ਉਥੋਂ ਦੇ ਲੀਡਰਾਂ ਨੂੰ ਵੀ ਪਤਾ ਹੈ 5000 ਰੁਪਇਆ ਉਹਦੇ ਮੁਕਤਮੇ ਤੇ ਖਰਚਾ ਜੱਥੇ ਨੇ ਦੋ ਹਿੰਦੂ 4 ਤਰੀਕ ਨੂੰ ਸ਼ਹੀਦ ਹੋ ਗਏ ਰਾਹ ਰੋਕੂ ਕੰਮ ਵਿੱਚ 10000 ਰੁਪਇਆ ਸ਼੍ਰੋਮਣੀ ਅਕਾਲੀ ਦਾ ਤੇ ਸ਼੍ਰੋਮਣੀ ਕਮੇਟੀ ਨੇ ਦਿੱਤਾ ਕੌਣ ਪੁੱਨੇ ਯਾਰ ਜੱਥੇ ਨਾ ਦਿੱਤਾ ਤੇ ਜੇ ਸਾਰਿਆਂ ਨਾਲ ਹਿੰਦੂਆਂ ਨਾਲ ਵੈਰ ਹੋ ਗਏ ਤੇ ਮੈਨੂੰ ਕੀ ਲੋੜ ਸਾਨੂੰ ਪੈਸੇ ਦੇਣ ਦੀ ਸਾਰੇ ਹਿੰਦੁਸਤਾਨ ਦੀ 7 ਕਰੋੜ ਦੀ ਗਿਣਤੀ ਹਿੰਦੂਆਂ ਵਿੱਚੋਂ ਕੋਈ ਮਾਜਦਾ ਲਾਲ ਇੱਥੇ ਜੇ ਹਿੰਦੂ ਹੋਵੇ ਤੇਰਾ ਸਿੱਖ ਰੇੜਾ ਕਹਿੰਦਾ ਸਾਡਾ ਫਰਕ ਪੈਂਦਾ ਬਾਹ ਖੜੀ ਕਰਕੇ ਕਹੋ ਕਿਸੇ ਹਿੰਦੁਸਤਾਨ ਦੇ ਇੱਕ ਹਿੰਦੂ ਨੇ ਨਵੀਂ ਪੰਜੀ ਵੀ ਸਿੱਖੀਦਾਂ ਦੇ ਪਰਿਵਾਰਾਂ ਨੂੰ ਘਰ ਜਾ ਕੇ ਦਿੱਤੀ ਹੈ ਕਾਹਦਾ ਰਸਤਾ ਛੱਡ ਹਿੰਦੂ ਅਖਰ ਕਿਉਂ ਵਰਤਿਆ ਗੁੱਸੇ ਵਿੱਚ ਨਹੀਂ ਵਰਤਦਾ ਤਲੀਲ ਦੇ ਕੇ ਕਾਲ ਕਰਾਂਗਾ 200 ਦੇ ਲੱਗ ਪੱਗ ਸਿੰਘ ਸ਼ਹੀਦ ਹੋ ਗਏ ਐ ਥੋੜੇ ਘਟਾਂ ਤੁਸੀਂ ਦੱਸੋ ਗਵਰਨਮੈਂਟ ਦਾ ਕੋਈ ਚੌਕੀਦਾਰ ਪੁਲਿਸ ਅਨੁਕਾਰੀ ਤੇ ਆਇਆ ਮੈਦਾਨ ਅਨੁਕਾਰੀ ਕਰਨ ਸੀ ਪ੍ਰਧਾਨ ਨੇ ਬਿਆਨ ਦਿੱਤਾ ਪਤਾ ਨਹੀਂ ਮਹੀਨੇ ਕਿ ਦੋ ਮਹੀਨੇ ਪਿਛੋ ਦਾ ਹੁਕਮ ਆਇਆ ਜਾਂਚ ਦਾ ਜੇ ਉਹ ਹੁਕਮ ਹੋ ਗਿਆ 3 ਮਹੀਨੇ ਮਨਜ਼ੂਰ ਹੋਈ ਨੂੰ ਹੋ ਗਿਆ ਫੈਸਲਾ ਹੋ ਗਿਆ ਔਰ ਰੀਲੀਜ਼ ਨਹੀਂ ਕਰ ਦੇਗਾ ਕਿਉਂਕਿ ਪੁਲਿਸ ਦੇ ਉਲਟ ਜਾਂਦੀ ਹੈ ਲਾਲਾ ਫੁੱਟਾ ਮਰ ਗਿਆ 80 ਸਾਲ ਦਾ 9 ਤਰੀਕ ਨੂੰ ਮਰਿਆ 12 ਨੂੰ ਮੇਰੇ ਤਿੰਨਾਂ ਦਿਨਾਂ ਵਿੱਚ ਬਰਤ ਜਾਰੀ ਹੋ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਕਲਪ ਉੱਤਰ ਕੇ ਨੂੰ 2 ਸਾਲ ਤੋਂ ਉੱਪਰ ਹੋ ਗਿਆ ਅੱਜ ਦਿਨ ਸੰਪਾਚਨ ਕੌੜੀ ਥੱਪ ਹੈ ਕਿੰਨੇ ਚਿਰ ਰੱਖੋਗੇ ਹਿੰਦੂ ਅਖਰ ਤੋਂ ਵਰਤਿਆ 200 ਦੇ ਲੱਗ ਪੱਗ ਸਿੰਘ ਸ਼ਹੀਦ ਹੋ ਗਏ ਹੈ ਦੱਸੋ ਹਿੰਦੁਸਤਾਨ ਦੀ ਗਵਰਨਮੈਂਟ ਦਾ ਚੌਂਕੀਦਾਰ ਤੁਹਾਡੇ ਕੋਲੇ ਆਇਆ ਕਿਸੇ ਕੋਲ ਪਰ ਉਹ ਵੀ ਪੁਲਿਸ ਨੇ ਮਾਰੇ ਆਪਣੇ ਅਸ਼ੋਕ ਕੁਮਾਰ ਹਿੰਦੂ ਦਾ ਪੁੱਤਰ ਪੁਲਿਸ ਦੀ ਗੋਲੀ ਨਾਲ ਮਰ ਗਿਆ ਪਟਿਆਲੇ ਗ੍ਰਹਿ ਮੰਤਰੀ ਵੀ ਭੱਜ ਆਇਆ ਚਤਰੇ ਦੇ ਵੀ ਭੱਜਾਇਆ ਤੇਂਦਰਾ ਰਾਣੀ ਵੀ ਭੱਜੀ ਆਈ ਜੇ ਉਹਨੂੰ 7 ਕਰੋੜ ਦੀ ਗਿਣਤੀ ਵਿੱਚੋਂ ਇੱਕ ਮਰੇ ਦਾ ਦਰਦ ਹੈ ਤੇ 2 ਕਰੋੜ ਦੀ ਗਿਣਤੀ ਵਿੱਚੋਂ 200 ਮਰੇ ਦਾ ਕੋਈ ਦਰਦ ਨਹੀਂ ਫਿਰ ਆਪ ਨੂੰ ਉੱਥੇ ਲਾਉਣਾ ਚਾਹੀਦਾ ਜਿੱਥੇ ਪੀੜ ਲੱਗਦੀ ਕਿ ਜਿੱਥੇ ਪਤਾ ਨਹੀਂ ਲੱਗੇ ਉੱਥੇ ਲਾਉਣਾ ਚਾਹੀਦਾ ਇਹ ਤਾਂ ਅਖਰ 5000 ਰੁਪਏ ਦਾ ਵਰਤਿਆ ਸੀ ਹੁਣ ਤੁਸੀਂ ਦੱਸੋ ਮੈਨੂੰ ਵਰਤਣਾ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ ਤੁਸੀਂ ਫੈਸਲਾ ਦੇ ਦਿਓ ਸਾਡੇ ਪੂਰੇ ਪਿੰਡ ਨੂੰ ਤੇ ਫਿਰ ਉਹ ਕਿਉਂ ਕਹਿੰਦੇ ਕਿ ਪੰਡਰਾਵਾਲਾ ਧਰਮ ਬੋਲਦਾ ਹੈ ਕਿਹੜੀ ਗੱਲ ਤੋਂ ਕਹਿੰਦੇ ਕਿ ਫੁੱਟ ਕੁੰਮਾ ਜੰਗੀਰ ਸਿੰਘ ਤਾਰਾ ਸਿੰਘ ਦਾ ਪੁੱਤਰ ਈਟਾਂ ਵਾਲੀ ਤੋਂ ਇੱਥੇ ਆਇਆ ਵਿਆ ਜੋ ਉਹਦਾ ਪੱਟ ਚੀਰ ਕੇ ਲੂਣ ਪੜ ਦਿੱਤਾ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਮੈਂ ਦੱਸ ਰਿਹਾ ਤੈਨੂੰ ਪਹਿਲਾਂ ਕਿਹਦੇ ਗੁਲਾਮ ਕਿਨੇ ਐ Hindu ਮਰ ਜੇ ਇਨਕੁਆਰੀ ਆ ਸਿੱਖ ਮਰ ਜੇ ਇਨਕੁਆਰੀ ਨਹੀਂ Hindu ਮਰ ਜੇ ਲਾਸ਼ ਵਾਪਸ ਆ ਸਿੱਖ ਮਰ ਜੇ ਲਾਸ਼ ਵਾਪਸ ਨਹੀਂ Hindu ਮਰ ਜੇ ਸਿੱਖ ਨੂੰ ਸਜ਼ਾ ਹੈ ਸਿੱਖ ਮਰ ਜੇ ਤੇ ਉਹਦੀ ਇਨਕੁਆਰੀ ਠੱਪ ਕੀਤੀ ਜਾਂਦੀ ਹੈ ਪੰਡਤਾਂ ਦੇ ਘਰੇ ਜੰਮੀ ਲੜਕੀ ਜਨਤਾ ਰਿਆਂ ਲੈ ਕੇ ਵੋਟਾਂ ਹਿੰਦੁਸਤਾਨ ਦੀ ਬਣੀ ਪ੍ਰਾਈਮ ਮਿੰისტਰ ਬੀਬੀ ਇੰਦਰਾ ਗਾਂਧੀ ਉਹਨੂੰ 1970 ਵਿੱਚ ਸਜ਼ਾ ਦਿੱਤੀ ਅਦਾਲਤ ਨੇ ਭੁਗਤਣ ਵਾਸਤੇ ਜੇਲ੍ਹ ਵਿੱਚ ਗਈ ਉਹਦੇ ਸਹਾਜਕੀ ਪਾਂਡੇ ਉਹਨਾਂ ਨੇ ਜਹਾਜ਼ ਦੇ ਗਵਾਹ ਕੀਤਾ ਉਹਨੂੰ ਇੱਕ ਨੂੰ ਯੂਪੀ ਚੈੱਕ ਨੂੰ ਬਿਹਾਰ ਚ ਸੰਬਲ ਦੀ ਟਿਕਟ ਤੇ ਜੇ ਗੁਰੂ ਕੇ ਲਾਲਾ ਨੇ ਗਜਿੰਦਰ ਸਿੰਘ ਉਹਨਾਂ ਨੇ ਤੇਰੇ ਸਾਥੀਆਂ ਨੇ ਜਹਾਜ਼ ਅਗਵਾ ਕਰ ਲਿਆ ਤੇ ਦੇਸ਼ ਨਿਕਾਲਾ ਰਿਸ਼ਤਾ ਸਾਡਾ 9 ਮਾਸ ਦਾ ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਗਵਾਹ ਹੋਵੇ ਐਮਐਲਏ ਫਲੈਟ ਵਿੱਚ ਹਿੰਦੂ ਨੂੰ ਕਮਰਾ ਸਿੱਖ ਆਪਣੇ ਇਸ਼ਤਵਾਦ ਤੇ ਜਹਾਜ਼ ਉਗਵਾ ਕਰੇ ਜਿੱਤੇ ਸਮੁੱਚੇ ਤੌਰ ਤੇ ਪੰਥ ਨੇ ਇਥੋਂ 4 ਅਗਸਤ ਨੂੰ ਮੋਰਚਾ ਆਰੰਭ ਕੀਤਾ ਕੱਥਿਆਂ ਵਕੇ ਸਾਰਿਆਂ ਨੇ ਗੁਰਬਖਸ਼ ਸਿੰਘ ਨੇ ਜਹਾਜ਼ ਉਗਵਾ ਦਿੱਤਾ ਲੱਕ ਚੀਕਾ ਲੈ ਕੇ ਲੱਕ ਗਾਲ ਦਿੱਤੀ ਜੇਲ੍ਹ ਜੇਲ੍ਹ ਭੁਗਤਦਾ ਜੀ ਨਾ ਜੰਮਿਆ ਰਹਿੰਦਾ ਅੰਮ੍ਰਿਤਸਰ ਇੱਥੇ ਉਹਦੇ ਗੋਲੀ ਮਾਰ ਕੇ ਆਇਆ ਸੰਸਿਟੇ ਤੇ ਮਾਰ ਦਿੱਤਾ ਤੁਸੀਂ ਦੱਸੋ ਗੁਰੂ ਕੇ ਸਿੱਖੋਂ ਕੀ ਪੰਡਤਾਂ ਨੇ ਕੁੜੀ ਜੀ ਨਹੀਂ ਵੀ ਆਪਣੇ ਇਸ਼ਤ ਗੁਰੂ ਗ੍ਰੰਥ ਸਾਹਿਬ ਦੀ ਕੀਤ ਨਹੀਂ ਤੇ ਕੀ ਆਪਾਂ ਗੁਰੂ ਦੇ ਭਰੋਸਾ ਰੱਖਦੇ ਆਂ ਅਰੇ ਕੁੜੀ ਵਾਸਤੇ ਜਹਾਜ਼ ਰੋਸ ਮੁਜਾਰੇ ਵਾਸਤੇ ਉਡਾ ਜਾ ਸਕਦਾ ਹੈ

ਜਹਾਜ਼ ਵਿੱਚ ਬਹਿ ਕੇ ਰੋਸਮੁਲਾਰੇ ਵਾਂਗ ਤੇ ਜਹਾਜ਼ ਸਿੱਖ ਲੈ ਜੇ ਤੇ ਦੇਸ਼ਨਾਗਦਾਰੀ ਹਿੰਦੂ ਸਿੱਖਾਂ ਦੀ ਕੁੜੀ ਨੰਗੀ ਕਰ ਦੇਵੇ ਤੇ ਦੇਸ਼ ਭਗਤੀ ਦਸੋਂ ਕਰੋ ਤੱਕ ਗੁਲਾਮੀ ਸੈਨ ਕਰਨੀ ਹੈ ਕਿੰਨੀ ਬੇਇਨਸਾਫੀ ਹੈ ਕਿੰਨੀਆਂ ਮਸਾਲਾ ਤੁਹਾਨੂੰ ਗੁਲਾਮੀ ਦੀਆਂ ਦਿੱਤੀਆਂ ਇਹਦੀ ਜ਼ਿੰਮੇਵਾਰੀ ਤੁਹਾਡੇ ਤੇ ਆਉਣੀ ਹੈ ਮੈਂ ਦੇਣਤੀ ਕਰਾਂਗਾ ਨੌਜਵਾਨਾਂ ਨੂੰ ਬੋਲਣ ਲੱਗਾ ਮੈਂ ਇੱਕ ਖਰ ਵਰਤਿਆ ਸੀ ਜਿਹੜਾ ਪੁੱਤਰ ਆਪਣੇ ਤੋਹ ਨਾਲ ਨਹੀਂ ਰਲਦਾ ਉਹਨੂੰ ਬਹੁਤ ਮੰਨਤ ਪਾਛਾਖ ਨਾਲ ਵਰਤਿਆ ਜਾਂਦਾ ਜਿਆਦ ਕੀਤਾ ਜਾਂਦਾ ਮੈਂ ਤੁਹਾਡੇ ਕੋਲ ਬਾਹ ਖੜੀਆਂ ਕਰਾਉਣੀਆਂ ਦੀ ਗੱਲ ਕਹਿ ਕੇ ਦੋ ਗਰਾਂ ਕਰਾਉਣੀਆਂ ਪੈਣੀਆਂ ਤੁਸੀਂ ਦੱਸੋ ਸਾਰੇ ਜਿੰਨੇ ਬੈਠੇ ਹੋ ਕੀ ਆਪਾਂ ਅਨੰਦਪੁਰ ਦਾ ਮਤਾ ਚਾਹੁੰਦੇ ਆ ਪੂੜਾ ਕਿ ਨਹੀਂ ਕਿ ਜੇ ਮੈਂ ਠੀਕ ਆਂਦੇ ਨਾਲ ਸਭ ਕੁ ਮੇਰਾ ਜੇ ਅਨੰਦਪੁਰ ਦਾ ਮਤਾ ਚਾਹੁੰਦੇ ਹੋ ਜਿਹੜਾ ਮਨੁੱਖ ਆਪਣੀ ਜ਼ਿੰਦਗੀ ਵਿੱਚ ਇੱਕ ਵੇਲਾ ਘਰੇ ਜੰਮ ਕੇ ਤੇ ਦੁਬਾਰਾ ਆਪਣੇ ਘਰੇ ਪੈਰ ਹੀ ਨਾ ਪਾਵੇ ਉਹਦਾ ਘਰ ਵਸਦਾ ਰਹਿ ਸਕਦਾ ਕਦੇ ਆਪਾਂ ਜੰਮੇ ਕਿੱਥੇ ਜਿੰਨੇ ਬੈਠੇ ਇੱਥੇ ਗੁਰੂ ਕੇ ਖਾਲਸਾ ਦਾ ਜਨਮ ਸਥਾਨ ਆਨੰਦਪੁਰ ਸਾਹਿਬ ਕੱਲਾ ਖਾਲਸਾ ਦਾ ਜਨਮ ਨਹੀਂ ਪੁੱਤਰਾਂ ਵੇ ਦਾਨੀ ਨਾਲ ਬਚਨ ਦੇਣ ਦਾ ਖਾਲਸੇ ਨੂੰ ਵੀ ਉਹ ਥਾਂ ਹੈ ਇਹ ਸਮਰਤ ਵੀ ਦਾਤ ਵੱਟੇ ਕਿ ਖਾਲਸਾ ਜੀ ਮੈਨੂੰ ਵੀ ਅੰਮ੍ਰਿਤ ਬਖਸ਼ੋ ਤੇ ਧੰਗ ਗੁਰੂ ਕਾ ਸਹਿਕ ਖਸ਼ਾਮਦੀ ਨਹੀਂ ਸੀ ਕਿੰਨੀ ਨਿੱਡਰਤਾ ਬਖਸ਼ਦੇ ਆਪਣੇ ਖਾਲਸਿਆਂ ਨੂੰ ਪੁੱਤਰਾਂ ਦੇ ਦਾਨੀ ਨੂੰ ਕਹਿ ਦਿੱਤਾ ਪੁੱਤਰ ਮੈਂ ਸਿੱਖ ਨੇ ਕਿ ਪਿਤਾ ਜੀ ਅਮਰ ਸ਼ਕੋ ਜਵਾਬ ਨਹੀਂ ਪਰ ਕਿਰਪਾ ਕਰਕੇ ਦੱਸੋ ਬਖਸ਼ਿਸ਼ ਕਰੋ ਆਪ ਜੀ ਨੇ ਅਮਰ ਤਵੱਤੇ ਪੰਡ ਸਿਰ ਲਾਇਆ ਮੂੰਹ ਫਟੀ ਵਾਤੇ ਨਹੀਂ ਦਿੱਤਾ ਪਰ ਅਮਰਤੀ ਦਾਤਵੱਤੇ ਆਪ ਜੀ ਕੀ ਬਖਸ਼ੋਗੇ ਤਾਨ ਪੁੱਤਰਾਂ ਦੇ ਦਾਨੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਾਨਿਆ ਭਾਈ ਦਾਇਆ ਸਿੰਘ ਜੀ ਤੁਸੀਂ ਪੰਜ ਸਿਰ ਦਿੱਤੇ ਆ ਥਾਵਾ-ਥਾਵਾ ਤੋ ਆ ਕੇ ਤੇ ਜੇ ਸਾਨੂੰ ਤੁਸੀਂ ਖੰਡੇ ਬਾਟ ਦਾ ਅੰਮ੍ਰਿਤ ਬਖਸ਼ੋਗੇ ਅਸੀਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਸਾਰਾ ਸਰਬੰਸ ਤੁਹਾਡੇ ਉੱਪਰ ਕੁਰਬਾਨ ਕਰ ਦੇਾਂਗੇ ਬੋਲੇ ਸਾਰੇ ਖਾਲਤਾ ਜੀ ਉਸ ਪੁੱਤਰਾਂ ਦੇ ਦਾਨੀ ਦੇ ਪਰਨ ਕਰਨ ਦੇ ਸਥਾਨ ਤੋਂ ਉਸ ਪੁੱਤਰਾਂ ਦੇ ਦਾਨੀ ਨਾਦੀ ਊੜਾਦ ਦੇ ਉੱਪਰੋਂ ਬਿੰਦੀ ਊੜਾਦ ਨੂੰ ਸ਼ਹੀਦ ਕਰਨ ਦਾ ਤਰਨ ਦੇਣ ਵਾਲੇ ਥਾਂ ਤੋਂ ਰੈਜੂਰੇਸ਼ਨ ਪਾਸ ਹੋਇਆ ਹੋਵੇ ਤੇ ਆਪਾਂ ਪਹਿਲਾਂ ਸਾਰੇ ਦਿਨੇ ਨੌਜਵਾਨੇ ਉਹਨਾਂ ਨੂੰ ਤੁਮ ਖਾਸ ਕਰਕੇ ਕਹੂੰਗਾ ਆਪਣੇ ਚਿਹਰੇ ਤੇ ਹੱਥ ਮਾਰ ਕੇ ਦੇਖੋ ਕਿ ਆਪਾਂ ਨੰਦਪੁਰ ਬੜਿਆ ਘਰੇ ਆਪਣੇ ਦੜੇ ਸਾਬਤ ਹੈ ਤਰਪਾਨਾ ਹੈ ਨਹੀਂ ਪਾਣੀ ਕੰਠਾ ਸ਼ਰਾਬ ਤਾਂ ਨਹੀਂ ਪੀਂਦੇ ਤੇ ਜਿਹੜਾ ਬੰਦਾ ਘੱਟ ਨਹੀਂ ਵਰਦਾ ਉਹ ਆਪਣੇ ਕੌਣ ਤੇ ਕੌਣ ਲਾਉਣ ਦੇਊਗਾ ਉਹ ਚਿਪਸ ਕੌਣ ਲਾਉਣ ਦੇਗਾ ਬਾਰੀਆਂ ਕੌਣ ਲਾਉਣ ਦੇਊ ਉਹਨੂੰ ਆਨੰਦਪੁਰ ਦਾ ਮਤਾ ਲੈਣਾ ਤਾਂ ਪਹਿਲਾਂ ਆਨੰਦਪੁਰ ਘਰੇ ਵੜੋ ਅਮਰਤ ਛੱਕੋ ਫਿਰ ਜ਼ਰੂਰ ਮਿਲੂਗਾ ਇਹ ਕਾ ਅਖਬਾਰਾਂ ਦੀਆਂ ਗੱਲਾਂ ਸੁਣ ਕੇ ਸ਼ੰਕਾ ਵਿੱਚ ਨਾ ਪਿਆ ਕਰੋ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਟਕਸਾਲ ਦੀ ਪੱਗ ਨੂੰ ਆਉਣ ਵਾਸਤੇ ਬਹੁਤ ਯਤਨ ਜਾਰੀ ਹੈ ਖਾਸ ਕਰਕੇ ਇੱਕ ਯਤਨ ਯਤਨ ਮੇਰੀਆਂ ਅੱਖਾਂ ਦੇ ਸਾਹਮਣੇ ਆਇਆ ਹੈ ਉਹ ਕੀ ਆ ਚਿੱਠੀਆਂ ਦਾ ਦਿੱਲੀ ਕਲਕੱਤੇ ਬੰਬਈ ਕਾਦਗੇ ਮੀਏ ਵੇੰਡੂ ਤਰਨਤਾਰ ਸਾਹਿਬ ਇਹਨਾਂ ਸਾਰਾ ਤਰਨਾਂ ਤੇ ਚਿੱਠੀਆਂ ਗਈਆਂ ਤੇ ਕੱਲ ਵੀ ਗੱਲ ਆ ਸ਼ੈਨ ਕੇ ਤਰਸੋਂ ਦੀ ਦਲਗੀਰ ਸਿੰਘ ਸ਼ਾਹ ਹਰੀ ਸਿੰਘਾਰੇ ਵਾਲਾ ਇਹ ਪੰਚਾਇਤ ਰੂਪੇ ਚੋਕ ਇੱਕ ਦਿਲਾਰਾਮ ਆ ਕੋਈ ਪੰਡਤ ਉਹਨੂੰ ਲੈ ਕੇ ਮੇਰੇ ਕੋਲੇ ਕਹਿੰਦੇ ਸੰਤ ਜੀ ਇਹਨਾਂ ਦਾ ਕੁਝ ਨਹੀਂ ਕਿਹਾ ਤੇ ਮੈਂ ਮੈਂ ਇਹਨੂੰ ਕੀ ਕਿਹਾ ਅਗੇ ਦਿਨ ਚਿੱਠੀ ਚਲੀ ਗਈ ਮੈਂ ਇਹਨੂੰ ਪੁੱਛਿਆ ਕੀ ਗੱਲ ਐ ਕਹਿੰਦੇ ਚਿੱਠੀ ਚੱਲ ਗਈ ਰੋਟੀ ਬੰਦ ਹੋ ਗਈ ਮੈਂ ਉਹਦੇ ਤੇ ਦਸਕ ਤੱਕ ਕਿਸੇ ਦੇ ਕਹਿੰਦੇ ਜਿੰਦਾਬਾਦ ਪਿੰਡਰਾਂ ਵਾਲਾ ਲਿਖਿਆ ਸੀ ਇਹ ਸਰਾਸਰ ਸ਼ਰਾਰਤ ਹੈ ਖਾਲਸਾ ਜੀ ਟਕਸਾਲ ਦੀ ਪੱਕ ਨੂੰ ਹੱਥ ਪਾਉਣ ਦੀਆਂ ਕੋਸ਼ਿਸ਼ਾਂ ਹੈ ਕਾਂਗਰਸ ਦੇ ਏਜੰਟ ਕਹਿਣਾ ਗਦਾਰ ਕਹਿਣਾ ਇਹ ਕੌਣ ਕਰ ਰਿਹਾ ਹੈ ਗਫਾੜ ਕੌਣ ਵਾਸਤੇ ਪੰਥਰ ਦੇ ਵਿੱਚ ਫੁੱਟ ਪੈਲਾ ਕਰਕੇ ਲੜਾ ਕੇ ਜੁੰਡੋ ਜੁੰਡੀ ਕਰਾ ਕੇ ਆਪਣੀ ਕੁਰਸੀ ਨੂੰ ਕਾਇਮ ਰੱਖਣ ਦੀਆਂ ਸਾਧ ਸੰਗਵਰਨਟ ਤੋਂ ਜਾਰੀ ਹਨ ਇਹਨਾਂ ਚੀਜ਼ਾਂ ਤੋਂ ਬਚਣਾ ਅਮਰਤ ਛਕਾਉਣਾ ਰਾਤ ਰਖਾਉਣੀ ਬਾਣੀ ਪੜਾਉਣੀ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠਿਆ ਕਰਨਾ ਸ੍ਰੀ ਗੁਰੂ ਕੰਚਾ ਦੇ ਲੜ ਲਾਉਣੇ ਇੱਕ ਇੱਕ ਐਸਾ ਤੇ ਹਰਮੰਦਰ ਸਾਹਿਬ ਨਾਲ ਜੋੜਨੇ ਧੀਏ ਭੈਣਾਂ ਦੀ ਲੁੱਟੀ ਇੱਜ਼ਤ ਮਸੂਮਾਂ ਦਾ ਪੀਤਾ ਖੂਨ ਸਤਿਗੁਰੂ ਦੀ ਕੀਤੀ ਬਿਆਦਣੀ ਕਿਹੜਾ ਹੱਕ ਲੈਣ ਦੇ ਇੱਛਕਰਣ ਤੇ ਹੱਕ ਲੈਣ ਦੀ ਨਾਜਾਇਜ਼ ਨੂੰ ਪ੍ਰੇਰਣਾ ਕਰਨੀ ਤੇ ਨੰਗੇ ਧਰ ਕੁੰਡ ਚੁੱਕ ਕੇ ਕੁੰਡ ਕੱਢ ਕੇ ਨਹੀਂ ਪੰਥ ਦੀ ਹਮਾਤ ਦਾ ਐਲਾਨ ਕਰਨੇ ਤੁਸੀਂ ਮੈਨੂੰ ਦੱਸੋ ਵੀ ਇਹ ਕੌਮ ਕਾਂਗਰਸ ਦੇ ਯੰਤਰਾ ਨੇ ਤੇ ਬਾਕੀ ਦਾ ਨਫਰ ਕੀ ਕਰਨਾ ਹੈ ਤੇ ਫੇਰ ਕਹਣਾ ਜੀ ਏਜੰਟਾ ਮੇਰੇ ਮਨ ਤੇ ਕਹ ਸੀ ਸੱਤ ਲੱਗੀ ਰਾਤ ਇੰਗਲੈਂਡ ਵਿੱਚੋਂ ਇੱਕ ਪ੍ਰੇਮੀ ਆਇਆ ਜਿਸ ਮਨੁੱਖ ਦੀ ਬਾਤ ਅਸੀਂ ਸੀਤੜੀ ਤੇ ਰੱਖੀ ਫਿਰਦੇ ਆ ਜਿਸ ਮਨੁੱਖ ਦੀ ਬਾਤ ਮੈਂ ਚਕੇਦ ਤੋਂ ਖੜੋ ਕੇ ਗਵਰਨਮੈਂਟ ਨੂੰ ਮੰਗਾਰਿਆ ਸੀ ਕਿ ਜਿਸ ਜਸਵੰਤ ਸਿੰਘ ਠੇਕੇਦਾਰ ਦਾ 50000 ਰੁਪਇਆ ਤੇ ਸਿਰ ਮੁੱਲ ਪਾਇਆ ਉਸ ਮਨੁੱਖ ਨੂੰ ਗਵਰਨਮੈਂਟ ਦਾ ਪੁਲਿਸ ਦਾ ਬੰਦੇ ਨੇ ਕਿਸੇ ਨਾਲ ਗੋਲੀ ਨਾ ਮਾਰਿਆ ਤੇ ਸਿੱਖ ਕੌਮ ਜਿਉਂਦੀ ਆ ਬਦਲਾ ਲਵੇਗੀ ਪਰ ਅੱਜ ਉਹ ਲੋਕ ਇੰਗਲੈਂਡ ਵਿੱਚ ਜਾ ਕੇ ਕਹਿੰਦੇ ਪਿੰਡਰਾਵਾਲਾ ਕਾਂਗਰਸ ਨਾ ਰੁੱਗਿਆ ਮੈਂ ਤੁਹਾਨੂੰ ਹੱਥ ਜੋੜ ਕੇ ਆਇਆ ਹਾਂ ਉਹਨਾਂ ਨੂੰ ਬੇਨਤੀ ਕਰਾਂਗਾ ਮੇਰੇ ਨਾਂ ਤੇ ਖਬਰਾਂ ਛਪਣ ਲੀਡਰਾਂ ਦੇ ਨਾਂ ਤੇ ਖਬਰਾਂ ਛਪਣ ਕਿਸੇ ਹੋਰ ਜ਼ਿੰਮੇਵਾਰਾਂ ਦੇ ਨਾਂ ਤੇ ਖਬਰਾਂ ਛਪਣ ਤੁਸੀਂ ਅਖਬਾਰਾਂ ਵੱਲ ਧਿਆਨ ਨਹੀਂ ਦੇਣਾ ਅਖਬਾਰਾਂ ਦਾ ਖਹਿੜਾ ਛੱਡ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਵੋਟ ਆਸਰਾ ਰੱਖਣਾ ਕੂੜ ਨਕੁੱਤੇ ਨਾਨਕਾ ਓੜਕ ਸੱਚ ਰਹੀ ਇਹ ਚਾਲਾਂ ਗੌਰਮੈਂਟ ਨੇ ਬਹੁਤ ਚਲਣੀਆਂ ਹੈ ਹਰ ਤਰੀਕੇ ਨਾਲ ਚਲਣੀ ਹੈ ਆਪਣੇ ਵਿੱਚੋਂ ਖਰੀਦ ਤੋਂ ਵੀ ਚਲਣੀ ਹੈ ਪਰ ਮੈਂ ਇੱਕ ਬੇਨਤੀ ਕਰਾਂਗਾ ਮੈਂ ਮੌਲਕਾ ਕਰਦਾ ਨਹੀਂ ਸਤਿਗੁਰੂ ਦੀ ਹਜ਼ੂਰੀ ਚ ਜਦੋਂ ਤੁਹਾਡੇ ਕੋਲੋਂ ਖੇਮਾ ਮੰਗ ਕੇ ਜੈਨਟੀ ਕਰ ਲਗਾ ਹੈ ਹਕਾਰ ਤੋਂ ਗੁਰੂ ਗ੍ਰੰਥ ਸਾਹਿਬ ਜੀ ਬਚਾਉਣ ਆਜੇ ਗੱਲ ਆ ਕੰਮ ਸੀ ਸੰਤਾਂ ਦੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਗੁਰੂ ਨਾਲ ਜੋੜਦੇ ਸੀ ਅੰਮ੍ਰਿਤਧਾਰੀ ਸ਼ਸਤਰਧਾਰੀ ਬਣਾਉਂਦੇ ਸੀ ਈਆਂ ਬੱਚੀਆਂ ਦੀ ਇੱਜ਼ਤ ਬਚਾਉਂਦੇ ਸੀ ਔਰ ਉਸ ਇੱਜ਼ਤ ਨੂੰ ਲੁੱਟਣ ਵਾਲੇ ਇਹ ਲੋਕ ਸੀਗੇ ਔਰ ਇਹਨਾਂ ਨੇ ਹੀ ਸੰਤ ਜੀ ਨੂੰ ਪਤਨਾਮ ਕਰਨਾ ਸ਼ੁਰੂ ਕੀਤਾ ਸੀਗਾ ਵੀ ਸੰਤ ਖਾਲਸਤਾਨ ਮੰਗਦੇ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ ਮਤਲਬ ਸੰਤ ਜੀ ਨੂੰ ਨਿਸ਼ਾਨੇ ਤੇ ਲਿਆਂਦਾ ਗਿਆ ਸੀਗਾ ਔਰ ਅੰਤ ਦੇ ਵਿੱਚ ਸੰਜਰਨੈਲ ਸਿੰਘ ਖਾਲਸਾ ਭਿੰਡਰਾਵਾਲਾ ਜੀ ਨੇ ਇੱਕੋ ਹੀ ਗੱਲ ਆਖੀ ਸੀ ਕਿ ਜਿਸ ਦਿਨ ਭਾਰਤੀ ਫੌਜ ਜਾਂ ਇੰਦਰਾ ਗਾਂਧੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਕਿਸੇ ਗੁਰੂ ਘਰ ਦੇ ਉੱਤੇ ਹਮਲਾ ਕਰਦੀ ਹੈ ਜਾਂ ਫੌਜ ਚੜਾਉਂਦੀ ਹੈ ਜਾਂ ਪੁਲਸ ਨੂੰ ਵੀ ਅੰਦਰ ਵਾਰਦੀ ਹੈ ਤਾਂ ਉਸ ਦਿਨ ਸਮਝ ਲਿਓ ਕਿ ਖਾਲਸਤਾਨ ਦੀ ਨਹੀਂ ਰੱਖੀ ਜਾਂਦੀ ਹੈ ਖਾਲਸਤਾਨ ਦੀ ਨੀ ਰੱਖਣ ਵਾਲੀ ਇੰਡੀਅਨ ਗਵਰਨਮੈਂਟ ਸੀ ਜਾਂ ਇੰਦਰਾ ਗਾਂਧੀ ਸੀ ਹੁਣ ਇਸ ਤੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ